ਅੰਮ੍ਰਿਤਸਰ 'ਚ ਦੋ ਜਗ੍ਹਾ ਤੇ ਕਰ ਰਹੇ ਹਾਂ ਜੀ, ਇੱਕ ਤੇ ਅਜਨਾਲਾ ਰੋਡ ਤੇ, ਇੱਕ ਰਾਮ ਤੀਰਥ ਰੋਡ ਤੇ। ਚਾਰ ਵਜੇ ਅਸੀਂ ਪਹਿਲਾਂ ਟ੍ਰੇਨਿੰਗ ਕਰਾਂਗੇ, ਹਾਰਨ ਵੱਜਣਗੇ, ਸਾਇਰਨ ਵੱਜਣਗੇ, ਉਹ ਤੋਂ ਪੈਨਿਕ ਨਾ ਲਈ ਜਾਵੇ, ਤਾਂ ਕਿ ਉਹ ਕਿਉਂਕਿ ਟ੍ਰੇਨਿੰਗ ਲਈ ਜਾ ਰਹੀ ਹੈ, ਉਹ ਚਲਾਏ ਜਾ ਰਹੇ ਆ, ਪਹਿਲਾਂ ਉਹਨਾਂ ਨੂੰ ਟੈਸਟ ਕੀਤਾ ਜਾ ਰਿਹਾ, ਇਸ ਲਈ ਉਹ ਤੋਂ ਵੀ ਪਰੇਸ਼ਾਨ ਨਾ ਹੋਣ। ਰਾਤ ਨੂੰ ਦਸ ਵਜੇ, ਸਾਢੇ ਦਸ ਵਜੇ ਜੋ ਹਾਰਨ ਵੱਜਣਗੇ ਜਾਂ ਉਹ ਸਾਇਰਨ ਸਾਡੇ ਵੱਜਣਗੇ, ਉਹ ਤੋਂ ਕੋਈ ਪੈਨਿਕ ਨਾ ਹੋਵੇ, ਲੇਕਿਨ ਉਹਦਾ ਪਾਲਣਾ ਜ਼ਰੂਰ ਕਰਨੀ ਹੈ। बारह हॉर्न है शहर में, बारह वो सायरन लगे हुए हैं। हाल गेट पर है, कोतवाली में है, थाना डी डिवीजन में है, अ, अ, इस्लामाबाद में है, ਉੱਥੇ ਸਕੂਲ में और अ, बाकी शहर में बहुत ज़्यादा है। बारह पूरे हैं। ਮੌਕ ਡਰਿਲ ਇਹ ਹੈ ਜੀ ਕਿ ਜਦੋਂ ਦੁਸ਼ਮਣ ਦੇ ਆ ਜਾਂਦੇ ਆ, ਉਹ ਬੰਬ ਗਿਰਾਉਂਦੇ ਆ, ਬਹੁਤ ਜ਼ਿਆਦਾ ਲੋਕ ਜ਼ਖਮੀ ਹੋ ਜਾਂਦੇ ਆ, ਜਾਂ- ਕਿਉਂਕਿ ਉਹ ਭੀੜ ਭੜੱਕੇ ਦੇ ਵਿੱਚ ਸੁੱਟਦੇ ਲਿਆ ਕੇ। ਉਹ ਪਿੱਛੇ ਤੁਸੀਂ ਦੇਖਿਆ ਛੇਹਰਟੇ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸੀ ਸਾਡਾ। ਇਸ ਕਰਕੇ ਅਸੀਂ ਉਹ ਪਹਿਲਾਂ ਹੀ ਉਹਦੀ ਅਵੇਅਰਨੈਸ ਕਰਦੇ ਆ ਕਿ ਲੋਕਾਂ ਨੂੰ ਇੱਕਦਮ ਉ- ਉਠਾਉਣ ਵਾਸਤੇ, ਉਹਨਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਸਤੇ, ਤਾਂ ਕਿ ਕੈਜੂਅਲਟੀ ਬਹੁਤ ਘੱਟ ਤੋਂ ਘੱਟ ਹੋਵੇ, ਬਹੁਤੇ ਲੋਕ ਸਾਡੇ ਨਾ ਪਰੇਸ਼ਾਨ ਹੋਣ।